ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾ ਕੇ ਦਿਖਾਵਾਂਗੇ ਤੁਹਾਨੂੰ ਬ੍ਰੈਡ ਚਿੱਲੀ। ਦੇਖੋ ਜੀ, ਹਲਕਾ ਫੁਲਕਾ ਨਾਸ਼ਤਾ ਆਪਾਂ ਸਵੇਰ ਵੀ ਬਣਾ ਕੇ ਖਾ ਸਕਦੇ ਹਾਂ, ਸ਼ਾਮ ਨੂੰ ਜਦੋਂ ਆਪਾਂ ਨੂੰ 3-4 ਵਜੇ ਭੁੱਖ ਲੱਗਦੀ ਹੈ ਉਦੋਂ ਵੀ ਆਪਾਂ ਬਣਾ ਕੇ ਖਾ ਸਕਦੇ ਹਾਂ। ਬਣਦਾ ਵੀ ਬਹੁਤ ਜਲਦੀ ਹੈ, ਬਣਦਾ ਵੀ ਸੌਖੇ ਤਰੀਕੇ ਨਾਲ ਹੈ। ਦੇਖੋ ਜੀ, ਜਿਹਦੇ ਵਾਸਤੇ ਆਪਾਂ ਇੱਕ ਬ੍ਰੈਡ ਲਿੱਤਾ ਹੈ, ਇਹ ਸਾਰਾ ਬ੍ਰੈਡ ਨਹੀਂ ਲੱਗੇਗਾ, ਆਪਾਂ ਅੱਧਾ ਬ੍ਰੈਡ ਯੂਜ਼ ਕਰਾਂਗੇ। ਦੋ ਪਿਆਜ਼ ਲਿੱਤੇ ਆਪਾਂ, ਇੱਕ ਸ਼ਿਮਲਾ ਮਿਰਚ ਹੈ, ਤਿੰਨ ਚਾਰ ਹਰੀ ਮਿਰਚ ਹੈ, ਇੱਕ ਟਮਾਟਰ ਹੈ। ਜਿਹਦੇ ਵਾਸਤੇ ਆਪਾਂ ਫਰਾਈ ਪੈਨ ਨੂੰ ਗੈਸ ਤੇ ਰੱਖਿਆ ਹੋਇਆ ਹੈ, ਤੇਲ ਆਪਾਂ ਪਾਇਆ ਹੋਇਆ ਹੈ, ਤੇਲ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਉਹਦੇ ਵਿੱਚ ਪਾਉਂਦੇ ਆ ਪਿਆਜ਼ ਤੇ ਸ਼ਿਮਲਾ ਮਿਰਚ। ਹੁਣ ਆਪਾਂ ਇਹਨੂੰ ਹਿਲਾ ਦਿੰਦੇ ਆ। ਲਓ ਜੀ, ਪਿਆਜ਼ ਤੇ ਸ਼ਿਮਲਾ ਮਿਰਚ ਨੂੰ ਆਪਾਂ ਹਿਲਾਤਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਹਰੀ ਮਿਰਚ, ਨਾਲ ਆਪਾਂ ਪਾਵਾਂਗੇ ਟਮਾਟਰ। ਇੱਕ ਟਮਾਟਰ ਲਿੱਤਾ ਸੀ ਆਪਾਂ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰਕੇ ਉੱਪਰੋਂ ਦੀ ਆਪਾਂ ਢੱਕ ਦਿੰਦੇ ਆ। ਗੈਸ ਨੂੰ ਆਪਾਂ ਮੀਡੀਅਮ ਕਰ ਦਿੰਦੇ ਆ। ਓਨੀ ਦੇਰ ਵਾਸਤੇ ਆਪਾਂ ਬ੍ਰੈਡ ਦੀ ਕਟਿੰਗ ਕਰ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਓਨੀ ਦੇਰ ਵਾਸਤੇ ਜਿੰਨੀ ਦੇਰ ਤੜਕਾ ਤਿਆਰ ਕਰਦੇ ਪਏ, ਬ੍ਰੈਡ ਦੀ ਆਪਾਂ ਕਟਿੰਗ ਕਰ ਦਿੰਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਆਪਾਂ ਬ੍ਰੈਡ ਦੀ ਕਟਿੰਗ ਕਰ ਲਾਂਗੇ। ਦੇਖੋ ਜੀ, ਤੁਸੀਂ ਬ੍ਰੈਡ ਦੇ ਸਾਈਡਾਂ ਉਤਾਰਨੀਆਂ ਹੋਣ ਤੇ ਉਤਾਰ ਵੀ ਸਕਦੇ ਹੋ, ਨਹੀਂ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ, ਜ਼ਰੂਰੀ ਨਹੀਂ ਆਪਾਂ ਸਾਈਡਾਂ ਉਤਾਰਨੀਆਂ। ਦੇਖੋ, ਜਿੱਦਾਂ ਆਪਾਂ ਚੀਜ਼ ਚਿੱਲੀ ਬਣਾਉਂਦੇ ਆ, ਇਹ ਉਸ ਤਰ੍ਹਾਂ ਟੇਸਟ ਆਏਗਾ। ਸੋਇਆਬੀਨ ਦੀ ਆਪਾਂ ਬਣਾਉਂਦੇ ਆ, ਪਨੀਰ ਦੀ ਬਣਾਉਂਦੇ ਆ, ਅੱਜ ਆਪਾਂ ਬ੍ਰੈਡ ਦੀ ਬਣਾ ਕੇ ਦਿਖਾਵਾਂਗੇ ਤੁਹਾਨੂੰ। ਇਸੇ ਤਰ੍ਹਾਂ ਆਪਾਂ ਦੂਸਰੇ ਬ੍ਰੈਡ ਦੀ ਕਟਿੰਗ ਕਰ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਚੈੱਕ ਕਰ ਲੈਂਦੇ ਆ। ਆਹ ਦੇਖੋ ਜੀ, ਦੇਖੋ ਜੀ, ਸਬਜ਼ੀਆਂ ਨੂੰ ਆਪਾਂ ਨੂੰ ਇੰਨਾ ਕੁ ਹੀ ਆਪਾਂ ਪਕਾਉਣਾ ਹੈ, ਜ਼ਿਆਦਾ ਨਹੀਂ ਆਪਾਂ ਪਕਾਉਣਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਲੂਣ ਮਿਰਚ। ਜ਼ਿਆਦਾ ਆਪਾਂ ਇਹਨੂੰ ਪਕਾ ਲਿਆ ਤੇ ਇਹਦਾ ਸਬਜ਼ੀ ਵਾਂਗੂ ਤੜਕਾ ਜਿਹਾ ਬਣ ਜਾਏਗਾ। ਥੋੜਾ ਜਿਹਾ ਇਹਦੇ ਵਿੱਚ ਆਪਾਂ ਕੱਚਾਪਣ ਰੱਖਣਾ ਹੈ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਨਮਕ। ਨਮਕ ਆਪਾਂ ਅੱਧਾ ਚਮਚ ਪਾਇਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਲਾਲ ਮਿਰਚ। ਦੇਖੋ ਜੀ, ਤੁਸੀਂ ਘੱਟ ਵੀ ਲੂਣ ਮਿਰਚ ਪਾਣਾ ਹੋਵੇ ਪਾ ਸਕਦੇ ਹੋ, ਅਸੀਂ ਥੋੜਾ ਜਿਹਾ ਤੇਜ਼ ਖਾਂਦੇ ਹਾਂ ਲੂਣ ਮਿਰਚ। ਅੱਧਾ ਚਮਚ ਆਪਾਂ ਲਾਲ ਮਿਰਚ ਪਾਈ।
ਲਓ ਜੀ, ਥੋੜਾ ਜਿਹਾ 2 ਕੁ ਚੁਟਕੀ ਆਪਾਂ ਚਾਟ ਮਸਾਲੇ ਦੇ ਪਾਏ ਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਸੈਜ਼ਵਾਨ ਸੌਸ, 1 ਚਮਚ ਆਪਾਂ ਸੇਜ਼ਵਾਨ ਸੌਸ ਦਾ ਪਾਇਆ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਸੋਇਆ ਸੌਸ ਪਾਉਂਦੇ ਆ, 1 ਚਮਚ ਆਪਾਂ ਸੋਇਆ ਸੌਸ ਦਾ ਪਾਵਾਂਗੇ। ਆਹ ਦੇਖੋ, ਜ਼ਿਆਦਾ ਨਹੀਂ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਟਮਾਟੋ ਕੈਚਅਪ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਟਮਾਟੋ ਕੈਚਅਪ ਪਾਵਾਂਗੇ, 2 ਚਮਚ ਆਪਾਂ ਪਾਏ ਆ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮੈਗੀ ਮਸਾਲਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਮੈਗੀ ਮਸਾਲਾ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਔਰਗੈਨੋ। ਔਰਗੈਨੋ ਦੇ ਆਪਾਂ 2 ਪਾਊਚ ਪਾਏ ਆ। ਹੁਣ ਆਪਾਂ ਇਹਨੂੰ ਫੇਰ ਮਿਕਸ ਕਰ ਦਿੰਦੇ ਹਾਂ। 2 ਮਿੰਟ ਵਾਸਤੇ ਆਪਾਂ ਫਿਰ ਥੋੜਾ ਜਿਹਾ ਪਕਾ ਲੈਂਦੇ ਹਾਂ, ਕਿਉਂਕਿ ਆਪਾਂ ਸੌਸ ਪਾਈ ਹੈ, ਸੌਸ ਪੱਕ ਜੂਗੀ। ਫਿਰ ਆਪਾਂ ਇਹਦੇ ਪਾਉਂਦੇ ਹਾਂ ਬ੍ਰੈਡ। ਲਓ ਜੀ, ਤੜਕਾ ਆਪਣਾ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਬ੍ਰੈਡ। ਬ੍ਰੈਡ ਨੂੰ ਆਪਾਂ ਮਿਕਸ ਕਰ ਦਿੰਦੇ ਹਾਂ। ਗੈਸ ਨੂੰ ਆਪਾਂ ਬਿਲਕੁਲ ਸਿਮ ਤੇ ਕਰ ਦਿੱਤਾ। ਬਸ ਇਹਨੂੰ ਥੋੜਾ ਜਿਹਾ ਆਪਾਂ ਸੇਕ ਹੀ ਲਵਾਉਣਾ ਹੈ, ਆਪਾਂ ਜ਼ਿਆਦਾ ਨਹੀਂ ਆਪਾਂ ਬ੍ਰੈਡ ਨੂੰ ਸੇਕ ਲਵਾਵਾਂਗੇ, ਫਿਰ ਬ੍ਰੈਡ ਆਪਣਾ ਵਿੱਚ ਘੁਲ ਜਾਏਗਾ ਤੜਕੇ ਦੇ। ਦੇਖੋ ਜੀ, ਬੱਚਿਆਂ ਨੂੰ ਇਦਾਂ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਪਸੰਦ ਆਉਂਦੀਆਂ। ਵੈਸੇ ਵੀ ਹੁਣ ਛੁੱਟੀਆਂ ਹੋਈਆਂ ਹੋਈਆਂ ਬੱਚਿਆਂ ਨੂੰ, ਬੱਚੇ ਘਰ ਹੈ, ਸਾਰਾ ਦਿਨ ਡਿਮਾਂਡ ਕਰਦੇ ਆ, ਨਾਲੇ ਬਣਦਾ ਵੀ ਸੌਖੇ ਤਰੀਕੇ ਨਾਲ। ਲਓ ਜੀ, ਬ੍ਰੈਡ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੈ। ਆਹ ਦੇਖੋ ਜੀ, ਲੱਗਦਾ ਇਹਦੇ ਵਿੱਚ ਆਪਾਂ ਬ੍ਰੈਡ ਪਾਏ ਹੋਣ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਸਰਵ ਕਰ ਲੈਂਦੇ ਹਾਂ। ਆਹ ਦੇਖੋ, ਬ੍ਰੈਡ ਚਿੱਲੀ ਬਣ ਕੇ ਆਪਣੀ ਤਿਆਰ ਹੈ। ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ, ਬਣਦੀ ਵੀ ਬਹੁਤ ਸੌਖੇ ਤਰੀਕੇ ਨਾਲ ਹੈ। ਗੈਸ ਨੂੰ ਆਪਾਂ ਬੰਦ ਕਰ ਦਿੰਦੇ ਹਾਂ। ਇਹਦੇ ਉੱਪਰੋਂ ਤੁਸੀਂ ਸੌਸ ਪਾ ਲਓ, ਉੱਪਰ ਪਾਣੀ ਹੋ ਤਾਂ, ਨਾ ਵੀ ਪਾਣੀ ਹੋਵੇ ਆਪਾਂ ਸਕਿਪ ਵੀ ਕਰ ਸਕਦੇ ਹਾਂ।
ਲਓ ਜੀ, ਬ੍ਰੈਡ ਚਿੱਲੀ ਆਪਣੀ ਬਣ ਕੇ ਤਿਆਰ ਹੈ। ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।